ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਕਿ ਰਮਦਿੱਤੇ ਵਾਲੀਆਂ ਜਿਹੜੀਆਂ ਕੈਂਚੀਆਂ ਨੇ, ਕੈਂਚੀਆਂ ਦੇ ਨਾਲ ਪਸ਼ੂਆਂ ਵਾਲਾ ਹਸਪੀਟਲ ਹੈ ਸਰਕਾਰੀ, ਉਹਦੇ ਬਿਲਕੁਲ ਪਿਛਲੇ ਪਾਸੇ ਲੱਗਦੀ ਹੈ ਦੋਸਤੋ, ਗਰਾਊਂਡ ਦੇ ਵਿੱਚ ਉੱਥੇ ਪਹੁੰਚੇ ਹੋਏ ਹਾਂ। ਆਹ ਵੀਡੀਓ ਦੇ ਵਿੱਚ ਸਾਹਮਣੇ ਤੁਹਾਨੂੰ ਇੱਕ ਤੀਜੇ ਸੂਏ ਮੱਝ ਨਜ਼ਰ ਆ ਰਹੀ ਹੈ। ਇੱਕ ਵਾਰ ਮੂੰਹ ਮੱਥਾ ਦੇਖ ਲਓ ਮੱਝ ਦਾ। ਬਾਈਆਂ ਨੇ ਹਾਰ ਸ਼ਿੰਗਾਰ ਕਰ ਛੱਡਿਆ ਪੂਰਾ, ਹਾਰ ਹੂਰ ਪਾ ਕੇ। ਤੇ ਬਾਕੀ ਅਗਲੀ ਗੱਲਬਾਤ ਬਾਈ ਜੀ ਨਾਲ ਕਰਾਉਂਗਾ ਮੈਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ?
ਮਨਦੀਪ ਸਿੰਘ ਗੱਗਾ, ਪਿੰਡ ਭਲਾਈ ਕੇ।
ਇਹ ਮੱਝ ਕਿੰਨਵੇਂ ਸੂਏ ਵੀਰ?
ਤੀਜੇ ਸੂਏ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਹਫਤਾ 10 ਦਿਨ।
ਹਫਤਾ 10 ਦਿਨ। ਦੁੱਧ ਕਿੰਨਾ ਤਿਆਰ ਹੈ ਇਸ ਟਾਈਮ?
ਦੁੱਧ ਹੈਗਾ 11 ਕਿਲੋ।
11 ਕਿਲੋ। ਕੀ ਰੇਟ ਕਰਦੇ ਹੋ ਇਹਦਾ?
ਰੇਟ ਤਾਂ 85,000 ਕਰਦੇ ਆ।
ਕਿੰਨੇ ਦੀ ਛੱਡ ਦੋਗੇ ਜਮਾ ਲਾਸਟ ਜੈਨੂਅਨ?
ਮੌਕੇ ਦੀ 75,000 ਦੀ ਛੱਡ ਦਿਆਂਗੇ, ਹਾਂ ਜਾਂ ਨਾ ਹੀ ਆ।
ਅੱਛਾ, 75,000 ਫਿਕਸ ਰੇਟ ਆ ਦੋਸਤੋ।
ਫਿਕਸ ਰੇਟ, ਹਾਂ ਜਾਂ ਨਾ ਹੀ ਆ।
ਅੱਛਾ, ਆਪਣਾ ਨੰਬਰ ਬੋਲ ਦਿਓ ਬਾਈ।
90561।
ਹਾਂਜੀ।
12086।
ਅੱਛਾ, ਬੱਚਾ ਕੀ ਹੈ ਨਾਲ ਬਾਈ?
ਕੱਟਾ ਹੈ।
ਕੱਟਾ ਨਾਲ। ਆਹ ਕੱਟਾ ਦੋਸਤੋ ਨਾਲ, 10-12 ਦਿਨ ਦੀ ਬਾਈ ਕਹਿੰਦਾ ਸੂਈ ਹੋਈ ਹੈ, ਤੀਜੇ ਸੂਏ ਝੋਟੀ ਹੈ। ਇਹ ਦੁੱਧ ਬਾਈ ਕਹਿੰਦਾ 11 ਕਿਲੋ ਹੈ ਤੇ ਬਾਕੀ ਕਹਿੰਦਾ ਮੌਕੇ ਤੇ 75,000 ਰੁਪਏ ਦੀ ਛੱਡ ਦਾਂਗੇ, ਫਿਕਸ ਰੇਟ ਹੈ। ਤੋਰੀਂ ਵੀਰ ਮਾੜੀ। ਚੌੜੇ ਢਾਂਚੇ ਦੀ ਮੱਝ ਆ ਦੋਸਤੋ, ਮੋਟਾ ਥਣ ਆ, ਕੱਲਾ ਕੱਲਾ ਥਣ ਆ, ਦੂਰੀ ਤੇ ਲੱਗਿਆ ਹਵਾਨਾ, ਨੇੜ ਤੋਂ ਦੇਖ ਸਕਦੇ ਹੋ ਇੱਕ ਵਾਰੀ। ਬਾ ਘੁਮਾ ਲਾ ਬਾਈ। ਤੀਜੇ ਸੂਏ ਝੋਟੀ ਦੱਸਦਾ ਬਾਈ, 10-12 ਦਿਨ ਦੀ ਸੂਈ ਹੋਈ ਆ, ਕਹਿੰਦਾ 11 ਕਿਲੋ ਦੁੱਧ ਇਸ ਟਾਈਮ ਤਿਆਰ ਹੈ ਤੇ 75,000 ਰੁਪਇਆ ਬਾਈ ਨੇ ਫਿਕਸ ਰੇਟ ਕਿਹਾ ਬਿਲਕੁਲ ਲਾਸਟ। ਥਣ ਹਵਾਨਾ ਇੱਕ ਵਾਰ ਨੇੜ ਤੋਂ ਦਿਖਾ ਦੇਣਾ ਤੁਹਾਨੂੰ। ਤੇ ਬਾਕੀ ਮੈਂ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਉਂਦੀ ਆ ਬਾਈ ਨਾਲ ਗੱਲਬਾਤ ਕਰਕੇ ਲੈ ਲਿਓ। ਆ ਇਹਦਾ ਬੱਚਾ ਦੋਸਤੋ ਨਾਲ ਕੱਟਾ ਪਿੱਛੇ, ਬਹੁਤ ਚੌੜੇ ਢਾਂਚੇ ਦੀ ਹੈ, ਦਰਮਿਆਨੇ ਕੱਦ ਕਾਠ 'ਚ ਹੈ। 11 ਕਿਲੋ ਦੁੱਧ ਇਸ ਟਾਈਮ ਬਾਈ ਕਹਿੰਦਾ ਤਿਆਰ ਹੈ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਫਿਰ ਤੋਂ ਦੋਸਤੋ। ਆ ਇਹਦੇ ਨਾਲ ਕੱਟਾ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।